ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਇਹ ਥੋੜ੍ਹਾ ਜਿਹਾ ਵਿਆਹ ਤੋਂ ਵੀ ਪਹਿਲਾਂ ਦਾ ਵਲੌਗ ਆ ਜਿਹੜਾ ਮੈਂ ਬਣਾਇਆ ਵਾ, ਜਦੋਂ ਮੈਂ ਨਾ ਅਲਮਾਰੀਆਂ ਵਗੈਰਾ ਸੈੱਟ ਕੀਤੀਆਂ ਨਾ, ਗਰਮੀਆਂ ਦੇ ਕੱਪੜੇ ਰੱਖ ਦਿੱਤੇ ਆ ਅਤੇ ਫਾਈਨਲੀ ਜਿਹੜੇ ਸਰਦੀਆਂ ਦੇ ਕੱਪੜੇ ਉਹ ਬਾਹਰ ਆ ਗਏ ਆ। ਅਤੇ ਸਵੇਰੇ ਸਵੇਰੇ ਮੈਂ ਨਹਾ ਲਿਆ ਅੱਜ। ਮੈਂ ਕਿਹਾ ਅੱਜ ਨਾ ਕੰਮ ਬਹੁਤ ਜ਼ਿਆਦਾ ਵਾ, ਬੱਚਿਆਂ ਦੇ ਨਾਲ ਇੰਨਾ ਜ਼ਿਆਦਾ ਔਖਾ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈ ਨਾ। ਗੰਨੂ ਕੁਛ ਵੀ ਨਹੀਂ ਕਰਨ ਦਿੰਦਾ ਹੈਗਾ ਅਤੇ ਉਹ ਸਿਰਫ ਕਹਿੰਦਾ ਕਿ ਮੈਨੂੰ ਚੁੱਕ ਕੇ ਰੱਖ ਜਾਂ ਮੇਰੇ ਸਾਹਮਣੇ ਰਹਿ, ਹੈ ਨਾ। ਅਤੇ ਉਹਨੂੰ ਸਵਾਉਂਗੀ ਤਾਂ ਕੋਈ ਕੰਮ ਹੋਣਾ, ਨਹੀਂ ਤਾਂ ਨਹੀਂ ਹੋਣਾ ਹੈਗਾ। ਹੁਣ ਮੰਮੀ ਨੂੰ ਮੈਂ ਫੜਾ ਕੇ ਆਈ ਸੀ, ਮੈਂ ਕਿਹਾ ਚੱਲ ਹੁਣ ਨਾ ਅਲਮਾਰੀ ਸਿਰਫ ਇਹੀ ਐਂਡ ਵਾਲਾ ਹੀ ਅਤੇ ਅਲਮਾਰੀ ਮੈਂ ਕਿਹਾ ਚੱਲ ਨਾ ਇਹ ਵਾਲੀ ਸੈੱਟ ਕਰ ਲੈਂਦੀ ਆਪਣੀ, ਬਾਕੀ ਸਭ ਹੋ ਗਈਆਂ ਸੀ ਇੱਧਰ ਉੱਧਰ ਦੇ, ਬਸ ਇਹ ਮੇਰੇ ਵਾਲਾ ਰਹਿ ਗਿਆ ਸੀ। ਮੈਂ ਕਿਹਾ ਜਿਹੜੇ ਕੱਪੜੇ ਦੇਣ ਵਾਲੇ ਸੀ ਨਾ, ਛਾਂਟਣ ਵਾਲੇ ਹੈ ਨਾ, ਬੜੇ ਚਿਰ ਹੁਣ ਇੰਨੇ ਇੰਨੇ ਚਿਰ ਪਾਏ ਨਹੀਂ ਜਾਂਦੇ ਹੈਗੇ ਹੈ ਨਾ, ਅਤੇ ਹੁੰਦੇ ਵੀ ਨਵੇਂ ਆਏ ਨਹੀਂ ਕਿ ਫਟੇ ਹੁੰਦੇ ਆ ਜਾਂ ਉਧੜੇ ਹੁੰਦੇ ਆ, ਕੋਈ ਵੀ ਇੱਦਾਂ ਦਾ ਕੱਪੜਾ ਨਹੀਂ ਹੁੰਦਾ ਹੈਗਾ। ਅਤੇ ਮੈਂ ਕਿਹਾ ਜਿਹੜੇ ਪੁਰਾਣੇ ਕੱਪੜੇ ਉਹ ਕਿਸੇ ਨੂੰ ਦੇ ਦਾਂਗੇ ਹੈ ਨਾ, ਕਿਸੇ ਦੇ ਕੰਮ ਆਉਣਗੇ। ਫਟੇ ਪੁਰਾਣੇ ਵੀ ਦੇਵਾਂਗੇ ਤਾਂ ਕੋਈ ਪਾਊਗਾ ਨਹੀਂ ਤਾਂ ਕੀ ਫਾਇਦਾ ਹੈ ਨਾ, ਉਹਨੇ ਵੀ ਸੁੱਟਣੇ ਹੀ ਆ ਫਿਰ। ਅਤੇ ਇਹਨੂੰ ਬੈਟਰ ਆ ਥੋੜ੍ਹੇ ਨੋਰਮਲ ਕੱਪੜੇ ਹੋਣ ਅਤੇ ਜਿਹੜੇ ਫਟੇ ਵੀ ਨਾ ਹੋਣ ਅਤੇ ਚਲੋ ਕੋਈ ਪਾ ਵੀ ਲਵੇ ਹੈ ਨਾ, ਕੋਈ ਅਸੀਸਾਂ ਹੀ ਦਊਗਾ ਪਾ ਕੇ ਹੈ ਨਾ, ਇੱਦਾਂ ਵੀ ਤਾਂ ਆਪਾਂ ਸੁੱਟਣੇ ਹੁੰਦੇ ਆ। ਅਤੇ ਉਹ ਜਿਹੜੇ ਮੈਂ ਕੱਢ ਦਿੱਤੇ, ਇੱਥੇ ਨਵੇਂ ਕੱਪੜੇ ਵੀ ਪਏ, ਉਹ ਮੈਂ ਡੈਡ ਸੀਟਰ ਜਿਹੜੇ ਸੀ ਉਹਦੇ ਵਿੱਚ ਹੀ ਰੱਖਤੇ ਬੈਗ ਦੇ ਵਿੱਚ। ਅੱਜ ਅੱਜ ਕੀ ਹੁਣ ਨਾ ਹਰ ਰੋਜ਼ ਹੀ ਮਤਲਬ ਤਿੰਨ ਚੌਵਾਂ ਦਿਨਾਂ ਬਾਅਦ, ਤਿੰਨਾਂ ਦਿਨਾਂ ਬਾਅਦ ਕੱਪੜੇ ਧੋਪਣੇ ਧੁੱਪਦੇ ਆ ਅਤੇ ਫਿਰ ਤੁਹਾਨੂੰ ਪਤਾ ਵਾ ਸਾਰੀ ਛੱਤ ਵੀ ਭਰ ਜਾਂਦੀ ਆ, ਕੱਪੜੇ ਤੈਅ ਕਰਨੇ, ਪ੍ਰੈਸ ਕਰਨੇ, ਬੜਾ ਕੰਮ ਹੋ ਜਾਂਦਾ। ਅਤੇ ਸਾਰੇ ਜਿਹੜੇ ਹੀ ਕੱਪੜੇ ਆਂਟੀ ਨੇ ਧੋਤੇ ਉੱਦਾਂ, ਪਰ ਸਾਂਭਣੇ ਉਨੇ ਹੀ ਜ਼ਿਆਦਾ ਔਖੇ ਹੋ ਜਾਂਦੇ।
ਜੁੱਤੀਆਂ ਇੱਥੇ ਰੱਖਤੀਆਂ ਵਾ ਸਾਰੀਆਂ। ਜਿਹਦੇ ਨਾ ਉਧਰ ਬਹੁਤ ਸਾਰੇ ਟੋਏ ਪਏ ਆ, ਆ ਮੈਂ ਲਿਆਂਦੇ ਥੋੜੇ ਜਿਹੇ, ਮੈਂ ਕਿਹਾ ਚੱਲ ਬੱਚੇ ਖੇਲਦੇ ਹਨਾ। ਆ ਕਿੰਨੇ ਸੋਹਣੇ ਨਾ ਟੋਏ ਨਿੱਕੇ ਨਿੱਕੇ ਲਾ, ये तुमने लिए ना सारे? इसमें पैक, हाँ पैक करके रखे हुए हैं। ਪਾਪਾ ਪਿਗ ਉਹ ਵਾਲੇ ਹੈ, ਟੈਂਕ ਵੀ।
ਵੇਖ ਜਗਨ ਨੂੰ ਮੇਰਾ ਤੇ ਹੱਥ ਮੇਰੇ ਖੜੇ ਕਰਾ ਦਿੰਦਾ ਕਈ ਵਾਰੀ, ਮੈਂ ਇੰਨਾ ਜ਼ਿਆਦਾ ਖਿੱਚਦੀ ਆ ਨਾ, ਬਹੁਤ ਜ਼ਿਆਦਾ ਹੈ ਨਾ। ਅਤੇ ਵੱਡੇ ਵੱਲ ਵੀ ਵੇਖਣਾ ਹੁੰਦਾ, ਛੋਟੇ ਵੱਲ ਵੀ ਵੇਖਣਾ ਹੁੰਦਾ, ਮੈਨੂੰ ਬਰਾਬਰ ਦੇ ਹੈ ਨਾ, ਅਤੇ ਟਾਈਮ ਦੇਣਾ ਹੁੰਦਾ ਕਿਉਂਕਿ ਉਹਨੇ ਸਕੂਲ ਵਗੈਰਾ ਜਾਣਾ ਹੁੰਦਾ ਵਾ, ਆਣ ਕੇ ਉਹਦਾ ਟਿਫਨ ਵਗੈਰਾ ਕੱਢਣਾ ਵਾ ਜਾਂ ਉਹਦਾ ਜਿਹੜਾ ਬੈਗ ਵਗੈਰਾ ਵੇਖਣਾ, ਬੁੱਕਸ ਵੇਖਣੀਆਂ ਨਾ, ਕਿੰਨਾ ਕੰਮ ਹੁੰਦਾ ਬੱਚੇ ਦਾ। ਉਹਨੂੰ ਟਿਊਸ਼ਨ ਛੱਡ ਕੇ ਆਉਣਾ, ਕੀ ਕੀਤਾ ਕੀ ਨਹੀਂ ਕੀਤਾ, ਇਗਜ਼ਾਮ ਆਉਣ ਵਾਲੇ ਹੋਣ ਨਾ, ਸਿਲੇਬਸ ਆ ਗਿਆ ਵਾ ਅਤੇ ਟੈਨਸ਼ਨ ਸਾਰੀ ਜਿਹੜੀ ਉਹ ਮਾਂ ਨੂੰ ਹੁੰਦੀ ਆ ਨਾ। ਅਤੇ ਲਓ ਜੀ, ਇੱਥੇ ਨਾਸ਼ਤਾ ਵੀ ਬਣਾ ਲੈਂਦੇ ਹਾਂ ਅਤੇ ਨਾਲ ਨਾਲ ਨਾਸ਼ਤਾ ਬਣਾਉਣਾ, ਨਾਲ ਮੈਨੂੰ ਇਹ ਹੀ ਕਿ ਇਹ ਅਗਲੇ ਦਿਨ ਦਾ ਵਲੋਗ ਆ, ਉਸੇ ਦਿਨ ਦਾ ਵਲੋਗ ਨਹੀਂ। ਤੁਸੀਂ ਕਹੋਗੇ ਸੂਟ ਚੇਂਜ ਹੋ ਗਿਆ ਹੋਣਾ, ਅਤੇ ਇਹ ਅਗਲੇ ਦਿਨ ਦਾ ਵਲੋਗ ਵਾ ਅਤੇ ਦੋ ਦਿਨਾਂ ਦਾ, ਕਿਉਂਕਿ ਇੱਕ ਦਿਨ 'ਚ ਵਲੋਗ ਸ਼ੂਟ ਕਰਨਾ ਮੇਰੇ ਹੱਥ ਵੱਸ ਨਹੀਂ ਹੈਗਾ, ਕਿਉਂਕਿ ਬੇਟਾ ਮੇਰਾ ਨਹੀਂ ਕਰਨ ਦਿੰਦਾ ਹੈਗਾ ਇੰਨਾ। ਅਤੇ ਇੱਕ ਦੂਜਾ ਇਹ ਹੈ ਕਿ ਦੂਜਾ ਫੋਨ ਵਾ ਐਪਲ ਵਾਲਾ ਅਤੇ ਇਹਦੀ ਸੈਟਿੰਗ ਕਰਨ ਵਾਲੀ ਆ ਬਹੁਤ ਹੈ ਨਾ। ਅਤੇ ਸੈਟਿੰਗ ਕਰਦਿਆਂ ਕਰਦਿਆਂ ਕਈ ਵਾਰੀ ਨਾ ਫੋਨ ਜਿਹੜਾ ਉਹ ਕਰਨਾ ਪੈਂਦਾ ਵਾ, ਡਾਟਾ ਵਗੈਰਾ ਇੱਧਰ ਉੱਧਰ ਕਰਨਾ ਪੈਂਦਾ, ਕਿਉਂਕਿ ਮੇਰਾ ਪਹਿਲਾਂ ਜਿਹੜਾ ਫੋਨ ਸੀ ਉਹ ਸੈਮਸੰਗ ਦਾ ਸੀ ਅਤੇ ਇੱਧਰ ਡਾਟਾ ਕਨਵਰਟ ਕਰਨਾ ਨਾ ਬਹੁਤ ਔਖਾ ਵਾ। ਅਤੇ ਉਹੀ ਸਿੰਮ ਪਾਈ ਹੈ ਅਤੇ ਮੈਂ ਦੂਜੀ ਸਿੰਮ ਚੇਂਜ ਨਹੀਂ ਕੀਤੀ ਹੈਗੀ। ਇਹਦੇ ਕਰਕੇ ਬੜੀ ਦਿੱਕਤ ਆਉਂਦੀ ਹੈ ਅਤੇ ਇਹਦੇ ਕਰਕੇ ਫਿਰ ਵਲੋਗ ਜਿੰਨਾ ਕੁ ਅੱਧੇ ਦਿਨ ਦਾ ਬਣਦਾ ਉਨਾ ਕੁ ਹੈ ਨਾ। ਅਤੇ ਜਿਹੜਾ ਹੀ ਫਿਰ ਮੈਂ ਉਨਾ ਕੁ ਵਲੋਗ ਜਿਹੜਾ ਬਣਾਇਆ, ਫਿਰ ਅਗਲੇ ਦਿਨ ਮੈਂ ਕਿਹਾ ਚੱਲ ਅਗਲੇ ਦਿਨ ਪੂਰਾ ਕਰ ਲਾਂਗੇ ਵਲੋਗ ਨੂੰ। ਅਤੇ ਇੱਥੇ ਇਹਨੂੰ ਮੈਂ ਵਾਕਰ 'ਚ ਪਾਇਆ, ਅੱਗੇ ਜਿਹੜਾ ਵਾ ਅੰਦਰ ਸਾਰੀ ਅਜੇ ਝਾੜ ਝੰਬ ਕਰਨ ਵਾਲੀ ਸੀ। ਮੈਨੂੰ ਇਹ ਹੁੰਦਾ ਕਿ ਚੱਲ ਨਾ ਸਵੇਰੇ ਸਵੇਰੇ ਉੱਠ ਕੇ ਚੱਲ ਇਹ ਕੰਮ ਜਿਹੜਾ ਨਾ ਹੋ ਜੇ ਜਿੰਨਾ ਉਹ ਚੰਗਾ ਹੈ ਨਾ। ਗੰਨੂ ਮਾੜਾ ਜਿਹਾ ਸ਼ਾਂਤ ਹੋਇਆ ਸੀ, ਮੈਂ ਕਿਹਾ ਚੱਲ ਚਾਦਰ ਵਗੈਰਾ ਵਿਛਾ ਲੈਂਦੇ ਹਾਂ। ਸੋਫਿਆਂ ਦੇ ਕਵਰ ਵਗੈਰਾ ਧਵਾਏ ਸੀ, ਉਹ ਨਾ ਦੋ ਤਿੰਨ ਦਿਨ ਹੋ ਗਏ ਇੱਥੇ ਪਏ ਹੋਏ ਆ। ਇੰਨਾ ਮੇਰਾ ਟਾਈਮ ਨਹੀਂ ਹੈਗਾ ਕਿ ਮੈਂ ਸੋਫਿਆਂ ਦੇ ਕਵਰ ਹੀ ਵਿਛਾ ਲਾਂ ਹੈ ਨਾ। ਸਾਰਾ ਦਿਨ ਇੱਦਾਂ ਲੰਘ ਜਾਂਦਾ ਵਾ, ਪਤਾ ਨਹੀਂ ਲੱਗਦਾ ਹੈਗਾ ਕਿ ਦਿਨ ਕਿਹੜੇ ਵੇਲੇ ਚੜ੍ਹਦਾ, ਕਿਹੜੇ ਵੇਲੇ ਲਾ ਰਾਤ ਪੈ ਜਾਂਦੀ ਹੈ ਨਾ। ਸ਼ਾਮ ਕਿਹੜੇ ਵੇਲੇ ਚਾਰ ਵੱਜ ਜਾਂਦੇ ਨਹੀਂ ਪਤਾ ਲੱਗਦਾ ਹੈਗਾ, ਕਿਉਂਕਿ ਅੱਜ ਕੱਲ੍ਹ ਬੱਚਿਆਂ ਦੇ ਹੈ ਨਾ ਸਕੂਲ ਜਿਹੜੇ ਨੌ ਵਜੇ ਹੋ ਗਏ ਆ ਜਾਂ ਅਤੇ ਬਾਅਦ ਵਿੱਚ ਜਿਹੜੇ ਬੱਚੇ ਆ ਉਹ ਢਾਈ ਵਜੇ, ਦੋ ਢਾਈ ਵਜੇ ਨਾਲ ਆਉਂਦੇ ਆ। ਉਨੇ ਚਿਰ ਨੂੰ ਜਿਹੜਾ ਵਾ ਉਹ ਕਾਫੀ ਜ਼ਿਆਦਾ ਕੰਮ ਅਜੇ ਮੁੱਕਦਾ ਹੀ ਨਹੀਂ ਆ ਅਤੇ ਬੱਚੇ ਆ ਜਾਂਦੇ ਆ। ਫਿਰ ਸ਼ਾਮ ਦਾ, ਰਾਤ ਦਾ ਹੁੰਦਾ ਕਿ ਉਹ ਵੀ ਜਿਹੜਾ ਕੰਮ ਕਰਨਾ ਵਾ, ਅਤੇ ਇੱਦਾਂ ਬੜੀ ਦਿੱਕਤ ਆਉਂਦੀ ਆ ਜੀ ਕੰਮ ਕਰਨ ਵਿੱਚ ਹੈ ਨਾ। ਹੱਥ ਤੇ ਵੇਖੋ ਦੋ ਹੀ ਆ, ਚਾਰ ਨਹੀਂ ਹੋ ਗਏ ਹੈਗੇ। ਜਦੋਂ ਵੇਖੋ ਮਾਂ ਬਣ ਜਾਂਦੀ ਹੈ ਨਾ ਜਨਾਨੀ, ਤਾਂ ਉਹਦੇ ਹੱਥ ਨਹੀਂ ਚਾਰ ਹੋ ਜਾਂਦੇ, ਦੋ ਹੀ ਰਹਿੰਦੇ ਹੈ ਨਾ। ਅਤੇ ਪਹਿਲਾਂ ਇੰਨੀ ਜ਼ਿਆਦਾ ਟੈਨਸ਼ਨ ਨਹੀਂ ਹੁੰਦੀ ਹੈ ਨਾ, ਵਿਆਹ ਤੋਂ ਬਾਅਦ ਜਦੋਂ ਬੱਚੇ ਵਗੈਰਾ ਹੋ ਜਾਂਦੇ ਫਿਰ ਜ਼ਿਆਦਾ ਟੈਨਸ਼ਨਾਂ ਵਗੈਰਾ ਪੈ ਜਾਂਦੀਆਂ ਨਾ, ਬੱਚਿਆਂ ਨੂੰ ਵੀ ਸੰਭਾਲਣਾ ਹੁੰਦਾ ਅਤੇ ਆਪ ਵੀ ਹੈ ਨਾ। ਅਤੇ ਆਪਣੇ ਵੱਲ ਤਾਂ ਥੋੜ੍ਹਾ ਧਿਆਨ ਹੀ ਨਹੀਂ ਦਿੱਤਾ ਜਾਂਦਾ ਵੀ ਆਪਣਾ ਸਰੀਰ ਵੀ ਕੋਈ ਚੀਜ਼ ਹੈਗੀ ਹੈ ਨਾ। ਵੇਖੋ ਜਿੰਨਾ ਕੁ ਵਲੋਗ ਬਣਿਆ ਉਨਾ ਕੁ ਹੀ ਆਊਗਾ। ਹੁਣ ਮੈਂ ਫਾਈਨਲੀ ਬੱਚੇ ਨੂੰ ਆਪਣੇ ਨੂੰ ਨਵਾ ਕੇ ਲੈ ਆਂਦਾ ਸੀ ਅਤੇ ਥੋੜ੍ਹੀ ਕੁ ਦੇਰ ਮੈਂ ਇੱਦਾਂ ਰੱਖਦੀ ਟਾਵਲ 'ਚ, ਥੋੜ੍ਹਾ ਬਹੁਤਾ ਨਾ ਆਪਣਾ ਨਿੱਘ ਦਿੰਦੀ ਹਾਂ ਅਤੇ ਫਿਰ ਉਹਨੂੰ ਜਿਹੜਾ ਉਹ ਕੱਪੜੇ ਪਾਉਂਦੀ ਹਾਂ। ਅਤੇ ਇੱਦਾਂ ਇਹੀ ਸੀ ਵਲੋਗ ਜੀ ਅੱਜ ਦਾ, ਨਹੀਂ ਤਾਂ ਨਹੀਂ ਬਣ ਪਾਉਂਦਾ, ਥੋੜ੍ਹਾ ਬਹੁਤਾ ਜਿੰਨਾ ਕੁ ਬਣ ਪਾਉਂਦਾ ਹੈ ਨਾ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਅਗਲੀ ਵਲੋਗ 'ਚ, ਤਦ ਤੱਕ ਲਈ।